ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਨਾਲ ਔਰ ਗੁਰਦਾਸਪੁਰ ਹੈਲਥ ਕੇਅਰ ਐਂਡ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਨੇ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇਸ ਸੰਡੇ ਜਿਹੜੀ 4 ਤਰੀਕ ਪੈਂਦੀ ਹੈ, 4/5/2025 ਨੂੰ ਕ੍ਰਿਸ਼ਨਾ ਮੰਦਿਰ ਮੰਡੀ ਗੁਰਦਾਸਪੁਰ ਵਿੱਚ ਇੱਕ ਅਸੀਂ ਫ੍ਰੀ ਆਯੁਸ਼ਮਾਨ ਕਾਰਡ ਜਿਹੜਾ ਗੌਰਮੈਂਟ ਵੱਲੋਂ ਬਣਦੇ ਨੇ, ਮਤਲਬ ਕਿ ਜਿਹਦੇ 'ਚ 5 ਲੱਖ ਤੱਕ ਦਾ ਇਲਾਜ ਫ੍ਰੀ ਹੈ। ਪਲੱਸ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ, ਜਿਹਦੇ 'ਚ ਦੰਦਾਂ ਦਾ ਚੈੱਕਅਪ ਕਰਨਗੇ ਜਿਹੜੇ ਐਕਸਪਰਟ ਡਾਕਟਰਸ ਔਰ ਉਹਨਾਂ ਦੀ ਟੀਮ ਵੀ ਨਾਲ ਹੋਏਗੀ। ਪਲੱਸ ਜਿੰਨੇ ਵੀ BP, sugar, lipid profile test ਔਰ ਇੱਕ ECG ਦੀ ਵੀ ਸਹੂਲਤ ਦੀ ਜਿਹੜੀ ਫੈਸਿਲਿਟੀ ਜਿਹੜੀ ਹੋ ਪਾਏਗੀ, ਮੇਰੇ ਹਿਸਾਬ ਨਾਲ ਉਹ ਕਨਫਰਮੇਸ਼ਨ ਹੋ ਜਾਏਗੀ, ਬਟ ਲਗਭਗ 90% ਹੋਏਗੀ। ਔਰ ਇਹਦਾ ਜਿਹੜਾ ਕੈਂਪ ਹੈ, ਇਹ ਅਸੀਂ ਕ੍ਰਿਸ਼ਨਾ ਮੰਦਿਰ ਲਗਾ ਰਹੇ ਹਾਂ, 10 ਤੋਂ ਲੈ ਕੇ 4 ਵਜੇ, 5 ਵਜੇ ਤੱਕ ਹੋਏਗਾ। ਔਰ ਮੈਂ ਤੁਹਾਡੀ ਵੀਡੀਓ ਦੇ ਥਰੂ ਇਹੋ ਹੀ ਸਾਰੇ ਸਮਾਜ ਨੂੰ, ਆਪਣੇ ਗੁਰਦਾਸਪੁਰ ਵਾਸੀਆਂ ਨੂੰ ਇੱਕ ਅਪੀਲ ਕਰਾਂਗਾ, ਇਸ ਵੀਡੀਓ ਨੂੰ ਔਰ ਸਾਡੇ ਇਸ ਬੈਨਰ ਨੂੰ, ਜਿਹੜਾ ਅਸੀਂ ਬੈਨਰ ਬਣਾ ਰਹੇ ਹਾਂ ਰਿਗਾਰਡਿੰਗ, ਉਹ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਏ। ਔਰ ਕਿਉਂਕਿ ਜਿਹੜਾ ਆਯੁਸ਼ਮਾਨ ਕਾਰਡ ਹੈ ਨਾ, ਉਹ ਸਾਡੀ ਗੌਰਮੈਂਟ ਵੱਲੋਂ ਜਿਹੜਾ ਨਾ 70 ਸਾਲ ਤੋਂ ਉੱਪਰ ਹਰ ਬੰਦੇ ਦਾ, ਜਨਰਲ ਕੈਟੇਗਰੀ ਹੈ, ਕੋਈ ਵੀ ਕੈਟੇਗਰੀ ਦਾ, ਉਹ ਜਿਹੜਾ ਵਾ ਐਲੀਜੀਬਲ ਹੈਗਾ। ਉਹਦੇ ਲਈ ਸਿਰਫ ਇੱਕ ਆਧਾਰ ਕਾਰਡ ਔਰ ਇੱਕ ਮੋਬਾਈਲ ਨੰਬਰ ਜਿਹੜਾ ਆਧਾਰ ਕਾਰਡ ਨਾਲ ਲਿੰਕ ਹੋਏਗਾ, ਉਹ ਜ਼ਰੂਰ ਲੈ ਕੇ ਆਉਣ। ਉਸ ਤੋਂ ਇਲਾਵਾ ਰਾਸ਼ਨ ਕਾਰਡ ਜਿਨ੍ਹਾਂ ਦਾ ਬਣੇ ਦਾ, ਜਿਨ੍ਹਾਂ ਦੇ ਆਸ਼ਾ ਵਰਕਰ ਕਾਰਡ ਬਣੇ ਦੇ ਆ, ਆਂਗਨਵਾੜੀ ਵਰਕਰ, ਜੇ ਫਾਰਮ ਜਿਹੜਾ ਹੁੰਦਾ ਉਹ ਐਲੀਜੀਬਲ ਨੇ। ਕੁਛ ਸਾਡੇ ਮੀਡੀਅਮ ਐਂਡ ਸਮਾਲ ਟ੍ਰੇਡਰਸ ਜਿਨ੍ਹਾਂ ਦੀ ਕੁਛ ਲਿਮਟਿਡ ਤੱਕ ਸੇਲ ਹੈ, ਉਹ ਜਿਹੜੇ ਐਲੀਜੀਬਲ ਉਹ ਵੀ ਹੈਗੇ ਆ। ਉਹਨਾਂ ਨੂੰ ਮੈਂ ਕਹਾਂਗਾ ਆਪਣਾ GST number plus ਆਪਣਾ ਪੈਨ ਕਾਰਡ ਪਰਸਨਲ ਇੰਡੀਵਿਜੂਅਲ ਔਰ ਆਪਣੀ ਫਰਮ ਦਾ ਪੈਨ ਕਾਰਡ, ਕਿ ਡਾਕੂਮੈਂਟਸ ਜਿਹੜੇ ਵੀ ਨਾਲ ਲੈ ਕੇ ਆਉਣ, ਕਿ ਕਿਸੇ ਦਾ ਟਾਈਮ ਨਾ ਵੇਸਟ ਹੋਏ। ਔਰ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਆ ਕੇ ਮਤਲਬ ਕਿ ਆਪਣੀ ਜਿਹੜੀ ਹੈ ਕਿ ਇਹਦਾ ਬੈਨੀਫਿਟ ਲਿੱਤਾ ਜਾਵੇ। ਔਰ ਮੈਂ ਸਪੈਸ਼ਲੀ ਆਪਣੇ ਸ਼ਹਿਰ ਦੇ ਮੋਹਤਬਰ ਲੋਕਾਂ ਨੂੰ, ਜਿਹੜੇ ਮਤਲਬ ਕਿ ਸਮਾਜ ਸੇਵੀ ਲੋਕ ਨੇ ਜਾਂ ਜਿਹੜੇ ਸਮਾਜ ਦੇ ਕੰਮਾਂ ਦੇ ਵਿੱਚ ਅੱਗੇ ਆਉਂਦੇ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਕਰਾਂਗਾ ਕਿ ਆਪਣੇ ਆਲੇ ਦੁਆਲੇ ਕੋਈ ਵੀ 70 ਸਾਲ ਤੋਂ ਲਾਗੇ ਬਜ਼ੁਰਗ ਹੈਗਾ ਕੋਈ ਵੀ, ਪਲੀਜ਼ ਉਹਨੂੰ ਇਸ ਵੀਡੀਓ ਜਾਂ ਇਸ ਬੈਨਰ ਬਾਰੇ ਜਾਂ ਇਸ ਕੈਂਪ ਬਾਰੇ ਜ਼ਰੂਰ ਦੱਸਿਆ ਜਾਏ ਕਿ ਉਹ ਜਿਹੜਾ ਇਸ ਕੈਂਪ ਦਾ ਜਿਹੜਾ ਵਾ ਇਹਦਾ ਬੈਨੀਫਿਟ ਲੈ ਸਕੇ, ਕਿਉਂਕਿ ਉਹਦੇ ਵਿੱਚ 5 ਲੱਖ ਤੱਕ ਜਿਹੜਾ ਮੈਡੀਕਲ ਜਿਹੜੀ ਹੈ ਉਹ ਐਕਸਪੈਂਸਿਸ ਜਿਹੜੇ ਆ ਉਹ ਟੋਟਲੀ ਫ੍ਰੀ ਹੁੰਦੇ ਆ। ਉਹ ਆਪਾਂ ਦਾ ਮੇਨ ਟਾਰਗੇਟ ਹੈ ਕਿ ਕੋਈ 70 ਸਾਲ ਤੋਂ ਉੱਪਰ ਸਾਡਾ ਕੋਈ ਬਜ਼ੁਰਗ ਮਾਤਾ ਪਿਤਾ ਜਿਹੜੇ ਹੈਗੇ ਨੇ, ਉਹ ਜਿਹੜੇ ਬਾਜ਼ਾਰਾਂ 'ਚ ਵਿਚਾਰਿਆਂ ਨੂੰ ਕੋਈ ਨੌਲੇਜ ਨਹੀਂ ਹੁੰਦੀ, ਕਿਉਂਕਿ ਉਹ ਸੋਸ਼ਲ ਮੀਡੀਆ 'ਚ ਇੰਨੇ ਮਤਲਬ ਕਿ ਐਕਟਿਵ ਨਹੀਂ ਹੁੰਦੇ, ਉਹ ਵੱਧ ਤੋਂ ਵੱਧ ਜਿਹੜਾ ਨਾ ਇਹਦਾ ਬੈਨੀਫਿਟ ਲਵੇ। ਔਰ ਲੋਕਾਂ ਨੂੰ ਵੀ ਮੈਂ ਉਹ ਸਮਾਜ ਨੂੰ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਔਰ ਸਾਡਾ ਇੱਕ ਬੈਨਰ ਇਹਦੇ ਨਾਲ ਹੋਏਗਾ, ਉਹਨੂੰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕੀਤਾ ਜਾਏ। ਜੈ ਸ਼੍ਰੀ ਰਾਮ।